ਵੈਸੇ ਤਾਂ ਅੱਜ ਜੋ ਖੁਸ਼ੀ ਦਾ ਦਿਨ ਹੈ, ਆਪਾਂ ਸਾ ਜਸਵਿੰਦਰ ਸਿੰਘ ਦੀ ਬੇਟੀ ਦਾ ਜੋ ਅੱਜ ਆਨੰਦ ਕਾਰਜ ਵਾਸਤੇ ਪਾਠ ਕਰਾਏ ਗਏ ਨੇ, ਉਸ ਸਮੇਂ ਤੇ ਆਏ ਹਾਂ, ਖੁਸ਼ੀ ਦਾ ਸਮਾਂ। ਪਹਿਲਾਂ ਤਾਂ ਇਸ ਪਰਿਵਾਰ ਨੂੰ ਵਧਾਈ ਦਿੰਦੇ ਹਾਂ, ਗੁਰੂ ਕਿਰਪਾ ਕਰੇ ਹਮੇਸ਼ਾ ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਬੱਚਿਆਂ ਨੂੰ ਖੁਸ਼ੀ ਦੇਵੇ। ਦੂਸਰਾ, ਤੁਸੀਂ ਜਿਹੜਾ ਸਵਾਲ ਕੀਤਾ, ਮੈਂ ਤਾਂ ਕਹਿੰਦਾ ਸੀ ਅੱਜ ਇਹ ਨਾ ਕਰਦੇ, ਗੁਰਪੁਰਬ ਦੇ ਦਿਹਾੜੇ ਹੈ, ਆਪਾਂ ਗੁਰੂ ਦਾ ਨਗਰ ਕੀਰਤਨ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤਾ, ਜਿਹੜਾ ਪਹਿਲੀ ਦਫਾ ਕੀਤਾ ਬਹੁਤ ਦੇਰ ਬਾਅਦ। ਕੱਲ੍ਹ ਨੂੰ ਦਮਦਮਾ ਸਾਹਿਬ ਆ ਰਿਹਾ, ਕੱਲ੍ਹ ਨੂੰ ਗੁਰਪੁਰਬ ਤੇ ਭੋਗ ਪਾਏ ਜਾਣਗੇ, ਦੀਵਾਨ ਸਜਣਗੇ, ਕਿਉਂਕਿ ਪਹਿਲਾਂ ਇਹ ਗੁਰਪੁਰਬ ਦਾ ਜਿਹੜਾ ਦਸਵੇਂ ਪਾਤਸ਼ਾਹ ਦਾ ਸੀ, ਉਹ ਹਰ ਨਗਰ 'ਚ ਮਨਾਇਆ ਜਾਂਦਾ ਸੀ। ਤੇ ਕਿ ਪਹਿਲੀ ਵਾਰ ਐਸ ਜੀ ਪੀ ਸੀ ਨੇ ਫੈਸਲਾ ਕੀਤਾ ਹੈ ਕਿ ਕਿਉਂ ਨਾ ਇਹ ਗੁਰਪੁਰਬ ਦੇ ਦਿਹਾੜੇ ਤੇ ਜਿੱਥੋਂ ਦੇ ਗੁਰੂ ਜੀ ਚੱਲੇ ਨੇ ਇਹਨਾਂ ਰਸਤਿਆਂ ਤੇ, ਉਹ ਰਸਤੇ ਤੇ ਚੱਲ ਕੇ ਅਨੰਦਪੁਰ ਸਾਹਿਬ ਤੋਂ ਦਮਦਮਾ ਸਾਹਿਬ ਤੇ, ਇੱਥੋਂ ਫੇਰ ਅੱਗੇ ਨਾਂਦੇੜ ਸਾਹਿਬ ਨੂੰ ਚਲੇ ਗਏ ਸੀ, ਉਸ ਰਸਤੇ ਤੇ ਸਾਰਾ ਨਗਰ ਕੀਰਤਨ ਆਵੇ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਇਹਨਾਂ ਨੂੰ ਗੁਰੂ ਦਾ ਇਤਿਹਾਸ, ਜੋ ਗੁਰੂ ਦਾ ਉਸ ਸਮੇਂ ਦਾ ਸਾਰੇ ਹਾਲਾਤ ਸੀ, ਉਹਨਾਂ ਬਾਰੇ ਅਗਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ, ਤਾਂ ਕਿ ਗੁਰੂ ਦੇ ਇਤਿਹਾਸ ਨਾਲ ਜੁੜਨ ਤੇ ਗੁਰੂ ਨਾਲ ਜੁੜਨ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ। ਸੋ ਇਹ ਖੁਸ਼ੀ ਦਾ ਦਿਹਾੜਾ ਹੈ। ਇਸ ਦਿਹਾੜੇ ਤੇ ਮੈਂ ਚਾਹੁੰਦਾ ਕਿ ਤੁਸੀਂ ਹੁਣ ਵੀ ਕਹਿਣਾ ਕਿ ਨਾ ਇੱਧਰਲੀ ਕੁਐਸਚਨ ਕਰੋ, ਮੇਰੇ ਖਿਲਾਫ ਆਪਾਂ ਛੱਡੀਏ ਗੱਲ, ਇਹ ਫੇਰ ਆਪਣੇ ਕੋਲ ਬਹੁਤ ਸਮਾਂ। ਜ਼ਰੂਰ ਮੈਂ ਸਾਰੇ ਸਤਿਕਾਰ ਤੋਂ ਸੰਗਤ ਨੂੰ ਬੇਨਤੀ ਕਰੂੰਗਾ ਕਿ ਬਹੁਤ ਵੱਡੀ ਕੁਰਬਾਨੀ ਹੈ ਗੁਰੂਆਂ ਦੀ, ਜਿਨ੍ਹਾਂ ਨੇ ਸਾਰਾ ਸਰਬੰਸ ਜ਼ੁਲਮ ਦੇ ਖਿਲਾਫ ਔਰ ਹੱਕ ਤੇ ਸੱਚ ਦੀ ਲੜਾਈ ਲੜਦੇ ਹੋਏ ਨੇ ਵਾਰਿਆ, ਔਰ ਉਸ ਗੁਰੂ ਦਾ ਇਹ ਜੋ ਆਪਾਂ ਗੁਰਪੁਰਬ ਮਨਾ ਰਹੇ ਹਾਂ, ਤਾਂ ਜਿੰਨੇ ਵੀ ਸੰਗਤ ਤੋਂ ਵੱਧ ਤੋਂ ਵੱਧ ਆ ਕੇ ਇੱਥੇ ਨਮਸਕਾਰ ਕੀਤੀ ਜਾਂਦੀ ਹੈ, ਗੁਰੂ ਇਤਿਹਾਸ ਨਾਲ ਜੁੜਿਆ ਜਾਂਦਾ ਹੈ। ਸਭ ਨੂੰ ਬੇਨਤੀ ਹੈ ਕਿ ਸਭ ਤੋਂ ਵੱਧ ਸੰਗਤ ਤੋਂ ਸੰਗਤ ਇੱਥੇ ਪਹੁੰਚੇ, ਇਹ ਸਾਰੀ ਸੰਗਤ ਨੂੰ ਬੇਨਤੀ ਹੈ।